ਅੱਜ ਜੀ ਬਣ ਰਹੇ ਆ ਪੱਕੇ ਹੋਏ ਕੇਲੇ ਦੇ ਫਰੈਂਚ ਫਰਾਈ, ਜੋ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਆ ਜੀ। ਇਹ ਬਾਹਰੋਂ ਬਿਲਕੁਲ ਕਰੰਚੀ ਆ, ਕ੍ਰਿਸਪੀ ਆ, ਹਲਕੇ ਜਿਹੇ ਨਮਕੀਨ ਆ ਅਤੇ ਅੰਦਰੋਂ ਹੈਗੇ ਆ ਬਿਲਕੁਲ ਸੋਫਟ ਅਤੇ ਸਵੀਟ। ਇਸ ਤਰ੍ਹਾਂ ਬਣਾਇਓ ਜੀ, ਸਾਰੇ ਬਹੁਤ ਪਸੰਦ ਕਰਨਗੇ ਅਤੇ ਸਾਰੇ ਹੀ ਖੁਸ਼ ਹੋ ਕੇ ਖਾਣਗੇ। ਅਤੇ ਬਣਾ ਕੇ ਦੇਖਿਓ ਅਤੇ ਖਾਓ, ਦੇਖੋ ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਆ, ਅਤੇ ਇੰਜੋਏ ਕਰੋ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family ਜੀ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਆਪਣੇ ਆਪਣੇ ਪਰਿਵਾਰਾਂ 'ਚ, ਆਪਣੇ ਆਪਣੇ ਬੱਚਿਆਂ 'ਚ, ਮਾਂ ਬਾਪ ਦੇ ਨਾਲ, ਆਪਣੀ ਫੈਮਿਲੀ ਨਾਲ ਹੱਸਦਾ ਵਸਦਾ ਰੱਖੇ ਅਤੇ ਚੜ੍ਹਦੀ ਕਲਾ 'ਚ ਰੱਖੇ। ਅਸੀਂ ਠੀਕ ਹਾਂ, ਚੜ੍ਹਦੀ ਕਲਾ 'ਚ ਹਾਂ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇਹ ਕੇਲੇ ਆ, ਪੱਕੇ ਹੋਏ ਕੇਲੇ ਆ। ਘਰ ਦੇ ਵਿੱਚ ਕਈ ਵਾਰੀ ਇੱਦਾਂ ਹੁੰਦੇ, ਥੋੜ੍ਹੇ ਜਿਹੇ ਦੋ ਤਿੰਨ ਕੇਲੇ ਜਾਂ ਕੁਛ ਵੀ ਹੁੰਦਾ ਬਚ ਜਾਂਦੇ, ਤਾਂ ਕੋਈ ਵੀ ਖਾਣਾ ਇਹਨਾਂ ਨੂੰ ਪਸੰਦ ਨਹੀਂ ਕਰਦਾ, ਕਈ ਵਾਰ ਸਾਨੂੰ ਸੁੱਟਣੇ ਪੈਂਦੇ ਆ। ਅਤੇ ਇਹਨਾਂ ਕੇਲਿਆਂ ਤੋਂ ਤੁਸੀਂ ਦੇਖੋਗੇ ਕਿੰਨੀ ਵਧੀਆ ਆਪਾਂ ਰੈਸਪੀ ਬਣਾ ਕੇ ਤਿਆਰ ਕਰ ਸਕਦੇ ਹਾਂ, ਅਤੇ ਉਹ ਵੀ ਖਾਣ ਨੂੰ ਬਹੁਤ ਹੀ ਟੇਸਟੀ ਆ, ਸਾਰੇ ਪਸੰਦ ਕਰੂਗੇ, ਖੁਸ਼ ਹੋ ਕੇ ਖਾਓਗੇ ਜੀ ਸਾਰੇ। ਅਤੇ ਇਸ ਤਰ੍ਹਾਂ ਮੈਂ ਪੱਕੇ ਹੋਏ ਕੇਲੇ ਲੈ ਲਏ ਆ। ਕੇਲੇ ਤੁਹਾਨੂੰ ਮੈਂ ਦਿਖਾਏ ਆ, ਜਿੰਨੇ ਵੀ ਕੇਲੇ ਹੈਗੇ, ਜਿੰਨੇ ਕੁ ਤੁਸੀਂ ਬਣਾਉਣੀ ਚਾਹੁੰਦੇ ਆ ਲੈ ਸਕਦੇ ਆ। ਦੇਖੋ ਤੁਹਾਨੂੰ ਮੈਂ ਦਿਖਾ ਰਹੀ ਹਾਂ ਰਾਈਸ ਫਲੋਰ, ਚਾਵਲ ਦਾ ਆਟਾ। ਚਾਵਲਾਂ ਦਾ ਆਟਾ ਲੈਣਾ ਆ ਜੀ, ਅਤੇ ਤੁਸੀਂ ਇੱਕ ਕੌਲੀ ਮੈਂ ਲੈ ਲਈ ਚਾਵਲ ਦਾ ਆਟਾ। ਤੁਸੀਂ ਚਾਹੋ ਤਾਂ ਤੁਸੀਂ ਇਹਦੇ ਵਿੱਚ ਬੇਸਣ ਵੀ ਲੈ ਸਕਦੇ ਆ। ਇੱਕ ਚਮਚ ਮੈਂ ਲਿਆ ਜੀ ਕੋਰਨ ਫਲੋਰ ਦਾ, ਅਤੇ ਤੁਸੀਂ ਚਾਵਲ ਦੇ ਆਟੇ ਦੀ ਜਗ੍ਹਾ ਬੇਸਣ ਵੀ ਲੈ ਸਕਦੇ ਆ, ਪਰ ਚਾਵਲ ਦੇ ਆਟੇ ਨਾਲ ਬਹੁਤ ਹੀ ਵਧੀਆ ਇਹ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਆ ਜੀ। ਅਤੇ ਥੋੜ੍ਹਾ ਜਿਹਾ ਹਲਕਾ ਜਿਹਾ ਮੈਂ ਇਹਦੇ ਵਿੱਚ ਨਮਕ ਪਾਉਣਾ, ਬਹੁਤ ਜ਼ਿਆਦਾ ਨਹੀਂ ਪਾਉਣਾ, ਹਲਕੀ ਜਿਹੀ ਸਵੀਟਨੈਸ ਦੇਣ ਨੂੰ ਹਲਕੇ ਜਿਹਾ ਇੱਕ ਚੁਟਕੀ ਮੈਂ ਇਹਦੇ ਵਿੱਚ ਪਾਈ ਆ ਜੀ ਹਲਦੀ ਦੀ, ਅਤੇ ਇਸੇ ਤਰ੍ਹਾਂ ਹੀ ਇੱਕ ਚੁਟਕੀ ਪਾਈ ਹੈ ਮੈਂ ਕਸ਼ਮੀਰੀ ਲਾਲ ਮਿਰਚ ਦੀ। ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਇਸ ਤਰ੍ਹਾਂ ਮਿਕਸ ਕਰ ਲੈਣਾ ਹੈ। ਮਿਕਸ ਕਰਕੇ ਇਹਦਾ ਆਪਾਂ ਇੱਕ ਬੈਟਰ ਜਿਹਾ ਬਣਾਉਣਾ ਆ। ਦੇਖੋ ਮੈਂ ਥੋੜ੍ਹਾ ਜਿਹਾ ਲਿਆ ਜੀ ਬੇਕਿੰਗ ਸੋਡਾ। ਬੇਕਿੰਗ ਸੋਡਾ ਵੀ ਇੱਕ ਚੁਟਕੀ ਦੇ ਕਰੀਬ ਲੈਣਾ, ਬਹੁਤ ਜ਼ਿਆਦਾ ਨਹੀਂ ਲੈਣਾ ਹੈਗਾ। ਅਤੇ ਪਾਣੀ ਪਾ ਕੇ, ਥੋੜ੍ਹਾ ਥੋੜ੍ਹਾ ਪਾਣੀ ਪਾਉਣਾ, ਇੱਕਦਮ ਜ਼ਿਆਦਾ ਪਾਣੀ ਨਹੀਂ ਪਾਉਣਾ। ਪਾਣੀ ਪਾ ਕੇ ਇਹਦਾ ਆਪਾਂ ਇੱਕ ਬੈਟਰ ਬਣਾ ਕੇ ਤਿਆਰ ਕਰਨਾ ਆ, ਜੋ ਕਿ ਜ਼ਿਆਦਾ ਪਤਲਾ ਵੀ ਨਾ ਹੋਵੇ ਅਤੇ ਜ਼ਿਆਦਾ ਥਿੱਕ ਵੀ ਨਾ ਹੋਵੇ। ਅਤੇ ਇਸ ਤਰ੍ਹਾਂ ਇਹਨੂੰ ਮਿਕਸ ਕਰ ਦਿੱਤਾ ਮੈਂ, ਦੇਖ ਸਕਦੇ ਹੋ ਤੁਸੀਂ। ਥੋੜ੍ਹਾ ਟਾਈਮ ਆਪਾਂ ਇਹਨੂੰ ਹੁਣ ਰੈਸਟ ਕਰਨ ਵਾਸਤੇ ਰੱਖਾਂਗੇ ਤਾਂ ਜੋ ਇਹ ਥੋੜ੍ਹਾ ਜਿਹਾ ਨਾ ਫਲੱਪੀ ਜਿਹਾ ਹੋਰ ਹੋ ਜਾਵੇ। ਅਤੇ ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਹੁੰਦੀ ਆ, ਉਹਨੂੰ ਵੇਸਟ ਨਾ ਸਮਝੋ ਜੀ। ਆਹ ਦੇਖੋ, ਇੰਨਾ ਕੁ ਇਹ ਹੋਣਾ ਚਾਹੀਦਾ ਕਿ ਚਮਚੇ 'ਤੇ, ਚਮਚ ਦੇ ਕੋਟਿੰਗ ਇਹਦੀ ਪੂਰੀ ਇੱਦਾਂ ਚੜ੍ਹਦੀ ਹੋਵੇ ਬੈਟਰ ਦੀ। ਲਓ ਜੀ, ਇਹਨੂੰ ਆਪਾਂ ਰੱਖਣ ਲੱਗੇ ਹਾਂ ਸਾਈਡ 'ਤੇ। ਹੁਣ ਕਰਦੇ ਹਾਂ ਆਪਾਂ ਅਗਲੀ ਤਿਆਰੀ। ਬਹੁਤ ਹੀ ਵਧੀਆ ਛੇਤੀ ਬਣ ਕੇ ਤਿਆਰ ਹੋਣ ਵਾਲੀ ਇਹ ਡਿਸ਼ ਆ ਅਤੇ ਸਭ ਤੋਂ ਹੀ ਵਧੀਆ ਖਾਣ ਨੂੰ ਟੇਸਟੀ ਆ, ਬਹੁਤ ਟੇਸਟੀ ਬਣਦੀ ਆ ਜੀ। ਆਹ ਦੇਖੋ, ਇਸ ਤਰ੍ਹਾਂ ਜੀ ਮੇਰੇ ਕੋਲ ਹੈਗੇ ਆ ਬ੍ਰੈਡ ਕ੍ਰਮ। ਜਿੱਦਾਂ ਮੈਂ ਕੋਈ ਵੀ ਡਿਸ਼ ਬਣਾਉਂਦੀ ਆ, ਤੁਹਾਨੂੰ ਮੈਂ ਦਿਖਾਇਆ ਸੀਗਾ ਕਿ ਇਹਨਾਂ ਜਿਹੜੇ ਨਾ ਸਾਈਡਾਂ ਹੁੰਦੀਆਂ ਬ੍ਰੈਡ ਦੀਆਂ, ਇਹਨੂੰ ਤੁਸੀਂ ਸੁੱਟਿਆ ਨਾ ਕਰੋ, ਇਹਨਾਂ ਨੂੰ ਤੁਸੀਂ ਫਰਿੱਜ ਦੇ ਵਿੱਚ ਰੱਖ ਲਿਆ ਕਰੋ, ਸਾਡੇ ਕੰਮ ਬਹੁਤ ਆਉਂਦੀਆਂ ਆ। ਆਹ ਦੇਖੋ, ਜਿੰਨੇ ਕੁ ਵੀ ਮੇਰੇ ਕੋਲ ਪਏ ਹੋਏ ਸੀ, ਮੈਂ ਇਸੇ ਤਰ੍ਹਾਂ ਹੀ ਉਹਨਾਂ ਨੂੰ ਮੈਂ ਬਲੈਂਡਰ ਦੇ ਵਿੱਚ ਪਾ ਕੇ ਇਸ ਤਰ੍ਹਾਂ ਇਹਨਾਂ ਨੂੰ ਪੀਸ ਲਿਆ ਆ, ਦਰਦਰਾ ਜਿਹਾ ਕਰ ਲਿਆ ਆ, ਜਿਵੇਂ ਕਿ ਬ੍ਰੈਡ ਕ੍ਰਮ ਹੁੰਦੇ, ਆਪਾਂ ਇਹਦੇ ਬ੍ਰੈਡ ਕ੍ਰਮ ਬਣਾ ਲਏ ਆ ਜੀ। ਬਣਾਉਣ ਤੋਂ ਬਾਅਦ ਜੀ ਇਹਨਾਂ ਨੂੰ ਵੀ ਕੱਢ ਲੈਂਦੇ ਆ, ਇੱਕ ਅਲੱਗ ਪਲੇਟ ਦੇ ਵਿੱਚ ਇਹਨਾਂ ਨੂੰ ਕੱਢ ਲੈਣਾ ਆ ਇਸ ਤਰ੍ਹਾਂ। ਪ੍ਰਦੀਪ ਗਈ ਹੋਈ ਸੀ ਜੀ ਸਕੂਲ, ਪ੍ਰਦੀਪ ਦੀ ਆਂਦੀ ਨੂੰ ਮੈਂ ਬਹੁਤ ਜਲਦੀ ਇਹ ਬਣਾ ਕੇ ਤਿਆਰ ਕਰ ਲਏ ਸੀਗੇ, ਕਿਉਂਕਿ ਘਰ ਦੇ ਵਿੱਚ ਮੇਰੇ ਘਰ ਦੇ ਵਿੱਚ ਜੋ ਕੋਈ ਵੀ ਚੀਜ਼ ਜਿਸ ਤਰ੍ਹਾਂ ਇੱਦਾਂ ਪਈ ਹੁੰਦੀ, ਜਿਵੇਂ ਕਿ ਬਨਾਨਾ ਇਹ ਬਚੇ ਹੋਏ ਸੀ, ਅਤੇ ਇਹਨਾਂ ਨੂੰ ਮੈਂ ਸੋਚਦੀ ਹੁੰਦੀ ਹਾਂ ਕਿ ਇਹਨਾਂ ਨੂੰ ਵੇਸਟ ਨਾ ਕਰੀਏ, ਕਿ ਕੁਛ ਵੀ ਆਪਾਂ ਇਹ ਤੋਂ ਬਣਾ ਸਕਦੇ ਹਾਂ ਜੀ। ਅਤੇ ਇਸ ਤਰ੍ਹਾਂ ਇਹਨਾਂ ਨੂੰ ਛਿੱਲ ਲੈਣਾ ਆ ਕੇਲਿਆਂ ਨੂੰ। ਅਗਰ ਕੋਈ ਵਿੱਚੋਂ ਪਾਰਟ ਹਲਕਾ ਜਿਹਾ ਜਿੱਦਾਂ ਬਲੈਕ ਹੋਇਓ ਹੁੰਦਾ, ਉਹਨੂੰ ਤੁਸੀਂ ਕੱਟ ਕੇ ਉਹਨੂੰ ਕੱਟ ਦਿਓ, ਕੱਟ ਕੇ ਕੱਢ ਦਿਓ ਉਹਨੂੰ। ਅਤੇ ਇੱਕੋ ਜਿਹੇ ਸਾਈਜ਼ ਨਹੀਂ ਵੀ ਹੁੰਦੇ ਤੁਹਾਡੀ ਕਟਿੰਗ ਦੇ ਵਿੱਚ, ਕਿਉਂਕਿ ਬਨਾਨੇ ਦੀ ਸ਼ੇਪ ਜਿਹੜੀ ਹੁੰਦੀ ਆ ਉਹ ਕਈ ਵਾਰ ਆਪਾਂ ਕੱਟਣ ਦੇ ਵਿੱਚ ਖਰਾਬ ਵੀ ਹੋ ਜਾਂਦੀ, ਜਿੱਦਾਂ ਕੋਈ ਚੀਜ਼ ਆਪਾਂ ਸਾਈਡ ਤੋਂ ਕੱਟ ਦਿੰਦੇ ਹਾਂ। ਅਤੇ ਜਿੱਦਾਂ ਦੇ ਵੀ ਤੁਸੀਂ ਪੀਸ ਬਣਾਉਣੇ ਉਸ ਤਰ੍ਹਾਂ ਦੇ ਤੁਸੀਂ ਪੀਸ ਕੱਟ ਸਕਦੇ ਆ। ਅਤੇ ਮੈਂ ਇਸ ਤਰ੍ਹਾਂ ਲੰਬਾਈ ਦੇ ਵਿੱਚ ਜਿਵੇਂ ਫਿੰਗਰ ਚਿਪਸ ਹੁੰਦੇ ਨਾ, ਫਿੰਗਰ ਫਰੈਂਚ ਫਰਾਈ ਹੁੰਦੇ, ਮੈਂ ਉਸ ਤਰ੍ਹਾਂ ਇਹਨਾਂ ਨੂੰ ਕੱਟੂੰਗੀ। ਪਹਿਲਾਂ ਇਹਨਾਂ ਦਾ ਹਾਫ ਪਾਰਟ ਕੀਤਾ, ਹਾਫ ਪਾਰਟ ਕਰਨ ਤੋਂ ਬਾਅਦ ਇਹਨਾਂ ਨੂੰ ਮੈਂ ਇਸ ਤਰ੍ਹਾਂ, ਤੁਸੀਂ ਦੇਖ ਸਕਦੇ ਹੋ, ਮੈਂ ਸੈਂਟਰ ਦੇ ਵਿੱਚੋਂ ਕੱਟ ਕੇ ਇਸ ਤਰ੍ਹਾਂ ਇਹਨਾਂ ਦੇ ਪੀਸ ਬਣਾ ਲਏ ਆ। ਦੇਖੋ ਜੀ, ਸਾਰਿਆਂ ਪੀਸਾਂ ਨੂੰ ਆਪਾਂ ਇਸੇ ਤਰ੍ਹਾਂ ਹੀ ਬਣਾ ਲੈਣਾ ਆ। ਅਤੇ ਜੀ ਤੁਸੀਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਅਤੇ ਪਸੰਦ ਆਉਂਦੀ ਅੱਗੇ ਤੋਂ ਅੱਗੇ ਸ਼ੇਅਰ ਵੀ ਕਰ ਦਿਆ ਕਰੋ, ਕਮੈਂਟ ਵੀ ਕਰ ਦਿਆ ਕਰੋ। ਜੇਕਰ ਤੁਸੀਂ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਤੁਸੀਂ ਆਹ ਦੇਖੋ, ਇਸ ਤਰ੍ਹਾਂ ਮੈਂ ਹੈ ਨਾ ਇਹਦਾ ਬਲੈਕ ਜਿਹਾ ਪਾਰਟ ਕੱਢ ਦਿੱਤਾ। ਜੇਕਰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਦਿਓ ਜੇਕਰ ਨਹੀਂ ਕੀਤਾ ਹੋਇਆ, ਅਤੇ ਜਿਨ੍ਹਾਂ ਨੇ ਕੀਤਾ ਉਹਨਾਂ ਦਾ ਵੀ ਧੰਨਵਾਦ ਹੈ, ਜਿਨ੍ਹਾਂ ਨੇ ਨਹੀਂ ਕੀਤਾ ਉਹ ਵੀ ਕਰਦੇ, ਉਹਨਾਂ ਦਾ ਵੀ ਬਹੁਤ ਧੰਨਵਾਦ ਹੈ। ਇਸ ਤਰ੍ਹਾਂ ਮੈਂ ਸਾਰੇ ਪੀਸ ਕੱਟ ਲਏ ਬਨਾਨਾਸ ਦੇ। ਅਤੇ ਹੁਣ ਮੈਂ ਇੱਕ ਪੈਨ ਲੈ ਲਈ ਹੈ। ਪੈਨ ਦੇ ਵਿੱਚ ਸਿੰਪਲ ਆਇਲ ਲੈਣਾ ਹੈ ਜੀ, ਤੁਸੀਂ ਕੋਈ ਵੀ ਲੈ ਲਓ, ਰਿਫਾਈਨਡ ਆਇਲ ਲੈ ਲਓ ਜਾਂ ਫਿਰ ਤੁਸੀਂ ਦੂਸਰਾ ਸਰ੍ਹੋਂ ਦਾ ਤੇਲ ਨਾ ਲਿਓ, ਕਿਉਂਕਿ ਸਰ੍ਹੋਂ ਦੇ ਤੇਲ ਦੀ ਇੱਕ ਸਮੈਲ ਹੁੰਦੀ ਆ। ਇਸ ਕਰਕੇ ਤੁਸੀਂ ਰਿਫਾਈਨਡ ਤੇਲ ਕੋਈ ਵੀ ਲੈ ਸਕਦੇ ਆ, ਜਾਂ ਤੁਸੀਂ ਓਲੀਵ ਆਇਲ ਵੀ ਤੁਸੀਂ ਲੈ ਸਕਦੇ ਆ। ਅਤੇ ਹਲਕਾ ਜਿਹਾ ਇਸ ਤਰ੍ਹਾਂ ਨਾ ਜਿਹੜੇ ਪੀਸ ਕੱਟੇ ਹੋਏ ਆ ਇਹਨਾਂ ਦੇ ਉੱਤੇ ਮੈਂ ਕਾਲੀ ਮਿਰਚ ਜਿਹੜੀ ਆ ਉਹਨੂੰ ਹਲਕੀ ਜਿਹੀ ਇਸ ਤਰ੍ਹਾਂ ਨਾ ਤਾਜ਼ੀ ਫਰੈਸ਼ ਕਾਲੀ ਮਿਰਚ ਕਰਸ਼ ਕਰਕੇ ਇਸ ਤਰ੍ਹਾਂ ਹਲਕੀ ਹਲਕੀ ਸਪ੍ਰਿੰਕਲ ਕਰ ਦਿੱਤੀ ਆ। ਨਮਕ ਅਸੀਂ ਪਾਇਆ ਹੋਇਆ ਆ ਬੈਟਰ ਦੇ ਵਿੱਚ, ਨਮਕ ਨਹੀਂ ਪਾਉਣਾ, ਨਮਕ ਜ਼ਿਆਦਾ ਹੋ ਜਾਂਦਾ। ਕਾਲੀ ਮਿਰਚ ਦਾ ਟੇਸਟ ਜਦੋਂ ਆਪਾਂ ਇਹ ਖਾਂਦੇ ਨਾ ਬਹੁਤ ਵਧੀਆ ਇੱਥੇ ਆਉਂਦਾ। ਅਤੇ ਉੱਧਰੋਂ ਸਾਡਾ ਬੈਟਰ ਜਿਹੜਾ ਦੇਖੋ ਬਹੁਤ ਸੋਹਣਾ ਇਹ ਸੈੱਟ ਹੋ ਗਿਆ ਆ, ਵਧੀਆ ਹੋ ਗਿਆ, ਦੇਖੋ ਅੱਗੇ ਨਾਲੋਂ ਥਿੱਕ ਹੋ ਗਿਆ ਆ, ਫੁੱਲ ਗਿਆ, ਫਲੱਪੀ ਜਿਹਾ ਹੋ ਗਿਆ ਆ। ਅਤੇ ਇੰਨਾ ਕੁ ਹੀ ਸਾਨੂੰ ਚਾਹੀਦਾ ਆ, ਜ਼ਿਆਦਾ ਥਿੱਕ ਨਹੀਂ ਕਰਨਾ ਹੈਗਾ। ਅਤੇ ਆਹ ਦੇਖੋ, ਇਹਨੂੰ ਦੁਬਾਰਾ ਫਿਰ ਮੈਂ ਉਹਨੂੰ ਮਿਕਸ ਕਰ ਰਹੀ ਹਾਂ ਜੀ।
ਅਤੇ ਜੀ ਕਮੈਂਟ ਜ਼ਰੂਰ ਕਰਿਆ ਕਰੋ, ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਆ, ਤੁਹਾਨੂੰ ਵੀਡੀਓ ਵੀਡੀਓ ਕਿੱਦਾਂ ਦੀ ਲੱਗਦੀ ਆ ਜ਼ਰੂਰ ਦੱਸਿਆ ਕਰੋ। ਅਤੇ ਜੀ ਨਾਲੇ ਦੱਸਿਆ ਕਰੋ ਹੋਰ ਤੁਹਾਨੂੰ ਕਿਹੜੀ ਰੈਸਪੀ ਚਾਹੀਦੀ ਆ, ਮੈਂ ਜ਼ਰੂਰ ਬਣਾ ਕੇ ਦਿਖਾਊਂਗੀ ਜਾਂ ਤੁਹਾਨੂੰ ਤੁਸੀਂ ਵੀ ਬਣਾ ਸਕਦੇ ਹੋ। ਅਤੇ ਆਹ ਦੇਖੋ, ਇੱਕ ਪੀਸ ਲੈ ਲਿਆ ਬਨਾਨੇ ਦਾ। ਇਹਨੂੰ ਆਪਾਂ ਪਹਿਲਾਂ ਬੈਟਰ ਦੇ ਵਿੱਚ ਡਿਪ ਕਰਨਾ ਆ। ਬੈਟਰ 'ਚ ਡਿਪ ਕਰਨ ਤੋਂ ਬਾਅਦ ਜੀ ਇੱਕ ਹੱਥ ਸੁੱਕਾ ਰੱਖਣਾ ਆ ਆਪਾਂ। ਆਹ ਦੇਖੋ, ਸੁੱਕੇ ਹੱਥ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਬ੍ਰੈਡ ਕ੍ਰਮ ਦੇ ਵਿੱਚ ਆਪਾਂ ਕੋਟ ਕਰਨਾ ਆ। ਹਲਕਾ ਜਿਹਾ ਹੱਥ, ਬਹੁਤ ਜ਼ਿਆਦਾ ਹੱਥ ਦੇ ਨਾਲ ਇਹਨੂੰ ਦਬਾਉਣਾ ਨਹੀਂ, ਕਿਉਂਕਿ ਕੇਲਾ ਪੱਕਿਆ ਹੋਇਆ ਆ ਅਤੇ ਇਹ ਮੈਸ਼ੀ ਜਿਹਾ ਹੋ ਜਾਣਾ ਨਹੀਂ ਤਾਂ। ਆਹ ਦੇਖੋ, ਦੁਬਾਰਾ ਫੇਰ ਇਹਨੂੰ ਮੈਂ ਬੈਟਰ ਦੇ ਵਿੱਚ ਡਿਪ ਕਰਨਾ ਆ। ਅਤੇ ਇੱਕ ਮੈਂ ਫੋਕ ਫੋਕ ਲੈ ਲੈਣਾ ਹੈ ਅਤੇ ਇੱਕ ਲੈ ਲੈਣਾ ਜੀ ਚਮਚ। ਇਹਦੇ ਨਾਲ ਇਹ ਹੁੰਦਾ ਹੈ ਕਿ ਫਿਰ ਸਾਡੇ ਜਿਹੜੇ ਹੱਥ ਆ ਨਾ, ਵਾਰ-ਵਾਰ ਆਪਾਂ ਬੈਟਰ 'ਚ ਲਗਾਉਂਦੇ ਹਾਂ ਅਤੇ ਸੁੱਕੇ ਪਾਸੇ ਲਗਾਉਂਦੇ ਹਾਂ, ਇਸ ਤਰ੍ਹਾਂ ਇਹਨੂੰ ਫੋਕ ਦੇ ਉੱਪਰ ਰੱਖ ਲੈਣਾ ਚਮਚ ਦੀ ਸਹਾਇਤਾ ਨਾਲ, ਜਿਹੜਾ ਐਕਸਟਰਾ ਬੈਟਰ ਹੋਣਾ ਉਹ ਬੈਟਰ ਦੇ ਵਿੱਚ ਡਿੱਗ ਜਾਣਾ ਆ। ਅਤੇ ਉਸ ਤੋਂ ਬਾਅਦ ਜੀ ਇਹਨੂੰ ਆਪਾਂ ਫੇਰ ਦੁਬਾਰਾ ਬ੍ਰੈਡ ਕ੍ਰਮ ਦੇ ਵਿੱਚ ਕੋਟ ਕਰਨਾ ਆ। ਦੇਖੋ, ਇਸ ਤਰ੍ਹਾਂ ਤਾਜ਼ਾ ਹੀ ਅਸੀਂ ਬ੍ਰੈਡ ਕ੍ਰਮ ਬਣਾਇਆ ਜੀ। ਅਤੇ ਤਾਜ਼ੀ ਤੀ ਚੀਜ਼ ਜਿਹੜੀ ਆਪਾਂ ਬਣਾਉਂਦੇ ਹਾਂ ਪੂਰੇ ਹਾਈਜੀਨਿਕ ਤਰੀਕੇ ਦੇ ਨਾਲ ਘਰ ਦੇ ਵਿੱਚ ਬਣਾਉਂਦੇ ਹਾਂ ਨਾ, ਉਹਦੇ ਨਾਲ ਦੀ ਰੀਸ ਨਹੀਂ ਹੁੰਦੀ। ਬਾਹਰੋਂ ਚੀਜ਼ਾਂ ਖਾਣੀਆਂ ਅਵਾਇਡ ਕਰਿਆ ਕਰੋ, ਬਹੁਤ ਮਿਲਾਵਟਾਂ ਆ ਰਹੀਆਂ ਜੀ। ਘਰ ਦੇ ਵਿੱਚ ਕੋਈ ਵੀ ਚੀਜ਼ ਤੁਸੀਂ ਬਣਾ ਕੇ ਤਿਆਰ ਕਰ ਸਕਦੇ ਆ। ਦੇਖੋ, ਡਬਲ ਕੋਟਿੰਗ ਹੋ ਗਈ ਆ। ਇਸ ਤਰ੍ਹਾਂ ਇਹਨੂੰ ਡਬਲ ਕੋਟਿੰਗ ਕਰਕੇ ਇਸ ਤਰ੍ਹਾਂ ਰੱਖਦੇ ਜਾਣਾ। ਮੈਂ ਤੁਹਾਨੂੰ ਇੱਕ ਪੀਸ ਹੋਰ ਦਿਖਾ ਰਹੀ ਹਾਂ। ਦੇਖੋ, ਇਸ ਤਰ੍ਹਾਂ ਇਹਨੂੰ ਪਹਿਲਾਂ ਬੈਟਰ ਦੇ ਵਿੱਚ ਚੰਗੀ ਤਰ੍ਹਾਂ ਕੋਟ ਕਰਨਾ ਆ। ਕੋਟ ਕਰਨ ਤੋਂ ਬਾਅਦ ਫੋਕ ਦੇ ਉੱਤੇ ਰੱਖ ਕੇ ਫਿਰ ਆਪਾਂ ਦੁਬਾਰਾ ਇਹਨੂੰ ਬ੍ਰੈਡ ਕ੍ਰਮ ਦੇ ਵਿੱਚ ਕੋਟਿੰਗ ਕਰਨੀ, ਬ੍ਰੈਡ ਕ੍ਰਮ ਦੀ ਕੋਟਿੰਗ ਕਰਨੀ ਆ। ਦੇਖੋ, ਇਸ ਤਰ੍ਹਾਂ। ਇਸ ਤੋਂ ਬਾਅਦ ਜੀ ਫਿਰ ਆਪਾਂ ਦੁਬਾਰਾ ਇਹਨੂੰ ਬੈਟਰ ਦੇ ਵਿੱਚ ਡਿਪ ਕਰਨਾ ਆ। ਡਬਲ ਕੋਟਿੰਗ ਦੇ ਨਾਲ ਬਹੁਤ ਸੋਹਣੀ ਇੱਕ ਇਹਦੇ ਉੱਤੇ ਇੱਕ ਲੇਅਰ ਜਿਹੀ ਆ ਜਾਂਦੀ ਆ। ਜਦੋਂ ਆਪਾਂ ਇਹ ਫਰੈਂਚ ਫਰਾਈ ਹੋਣ ਤੋਂ ਬਾਅਦ ਇਹ ਖਾਂਦੇ ਆ ਜੀ, ਤਾਂ ਬਹੁਤ ਵਧੀਆ ਇੱਕ ਕਰੰਚ ਆਉਂਦਾ ਆ ਅਤੇ ਵਿੱਚੋਂ ਜਿਹੜੇ ਆਪਾਂ ਬਨਾਨਾ ਹੁੰਦਾ ਆ, ਬਨਾਨੇ ਦਾ ਸਵੀਟਨੈਸ ਆਉਂਦੀ ਆ ਅਤੇ ਬਹੁਤ ਟੇਸਟੀ ਇਹਨਾਂ ਦਾ ਕੰਬੀਨੇਸ਼ਨ ਆ, ਬਹੁਤ ਟੇਸਟੀ ਬਣ ਕੇ ਤਿਆਰ ਹੁੰਦੇ ਆ ਜੀ। ਇਸ ਤਰ੍ਹਾਂ ਡਬਲ ਕੋਟਿੰਗ ਕਰ ਲਈ ਆ। ਆਹ ਦੇਖੋ ਜੀ, ਫਿਰ ਇਹਨੂੰ ਹਲਕੇ ਹੱਥ ਦੇ ਨਾਲ ਹਲਕਾ ਜਿਹਾ ਇਹਨੂੰ ਦਬਾਉਣਾ ਆ, ਦਬਾ ਕੇ ਇਹਨੂੰ ਚੁੱਕ ਲੈਣਾ ਆ ਅਤੇ ਜਿਹੜਾ ਐਕਸਟਰਾ ਜਿਹੜਾ ਬ੍ਰੈਡ ਕ੍ਰਮ ਹੁੰਦਾ ਆ ਉਹ ਨਿਕਲ ਜਾਂਦਾ ਆ ਜੀ। ਸਾਰੇ ਪੀਸਿਸ ਨੂੰ ਇਸੇ ਤਰ੍ਹਾਂ ਹੀ ਕਰਨਾ ਆ। ਆਪਾਂ ਪਹਿਲਾਂ ਤਿਆਰ ਕਰਕੇ ਸਾਰੇ ਰੱਖ ਲੈਣੇ ਆ, ਕਿਉਂਕਿ ਜਦੋਂ ਫਰਾਈ ਹੁੰਦੇ ਤਾਂ ਫਿਰ ਕੋਈ ਟਾਈਮ ਨਹੀਂ ਲੱਗਦਾ, ਕਿਉਂਕਿ ਬ੍ਰੈਡ ਵੀ ਪੱਕੀ ਹੋਈ ਹੁੰਦੀ ਆ, ਬਨਾਨਾ ਤਾਂ ਸਾਡਾ ਹੁੰਦਾ ਹੀ ਬਹੁਤ ਸੋਫਟ ਆ। ਅਤੇ ਇਸ ਕਰਕੇ ਪਹਿਲਾਂ ਸਾਰੇ ਤੁਸੀਂ ਤਿਆਰ ਕਰਕੇ ਬਣਾ ਕੇ ਰੱਖ ਲਓ ਅਤੇ ਜਦੋਂ ਆਪਾਂ ਫਰਾਈ ਕਰਨੇ ਆ ਤਾਂ ਝਟਪਟ ਮਿੰਟਾਂ ਦੇ ਵਿੱਚ ਫਰਾਈ ਕਰ ਸਕਦੇ ਹਾਂ। ਅਗਰ ਤੁਸੀਂ ਚਾਹੋ ਤਾਂ ਇਹਨੂੰ ਏਅਰ ਟਾਈਟ ਡੱਬੇ ਦੇ ਵਿੱਚ ਇਸ ਤਰ੍ਹਾਂ ਨਾ ਕੋਟਿੰਗ ਕਰਕੇ ਤੁਸੀਂ ਫਰਿੱਜ ਵਿੱਚ ਵੀ ਰੱਖ ਸਕਦੇ ਆ। ਅਗਰ ਕੋਈ ਗੈਸਟ ਆਉਂਦਾ ਆ ਜਾਂ ਛੋਟੇ ਛੋਟੇ ਬੱਚੇ ਆਉਂਦੇ ਤੁਹਾਡੇ ਘਰ ਹੈ ਨਾ, ਬੱਚੇ ਦੇ ਨਾਲ ਖੇਡਣ ਵਾਸਤੇ ਆਉਂਦੇ ਆ ਜਾਂ ਆਪਣੇ ਰਿਸ਼ਤੇਦਾਰਾਂ ਦੇ ਬੱਚੇ ਆ ਜਾਂਦੇ ਆ ਘਰ ਦੇ ਵਿੱਚ, ਤਾਂ ਬੱਚਿਆਂ ਵਾਸਤੇ ਇਹ ਬਹੁਤ ਹੀ ਹੈਲਥੀ ਡਿਸ਼ ਆ ਬਨਾਨਾ ਜਿਹੜਾ ਆ, ਅਤੇ ਇਹਦੇ ਵਿੱਚ ਕੋਈ ਨੁਕਸਾਨ ਨਹੀਂ ਹੈਗਾ, ਬਹੁਤ ਵਧੀਆ ਆ। ਰਾਈਸ ਫਲੋਰ ਪਾਇਆ ਆ, ਚਾਵਲ ਦਾ ਹੀ ਆਟਾ, ਉਹਦਾ ਵੀ ਕੋਈ ਨੁਕਸਾਨ ਨਹੀਂ ਹੈਗਾ। ਆਪਾਂ ਘਰ 'ਚ ਬਣਾਉਂਦੇ ਹਾਂ, ਪੂਰੇ ਵਧੀਆ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਦੇ ਹਾਂ। ਲਓ ਜੀ, ਦੇਖੋ ਸਾਰਿਆਂ ਦੇ ਉੱਪਰ ਆਪਾਂ ਕੋਟਿੰਗ ਕਰ ਲਈ, ਦੇਖੋ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ। ਅਤੇ ਹੁਣ ਆਪਾਂ ਜਿਹੜਾ ਆਇਲ ਆ, ਇਹ ਬਿਲਕੁਲ ਇਹਦੀ ਜਿਹੜੀ ਹੀਟ ਆ ਨਾ, ਉਹ ਹਲਕੀ ਗਰਮ, ਮਤਲਬ ਮੀਡੀਅਮ ਰੱਖਣੀ ਆ, ਜ਼ਿਆਦਾ ਤੇਜ਼ ਗਰਮ ਨਹੀਂ ਕਰਨਾ ਕਿ ਜਾਂਦੇ ਹੀ ਇਹ ਸੜ ਜਾਣ, ਕਿਉਂਕਿ ਇਹ ਬ੍ਰੈਡ ਕਰੰਬ ਵੀ ਬਹੁਤ ਸੋਫਟ ਹੁੰਦਾ ਆ ਅਤੇ ਬਨਾਨਾ ਤਾਂ ਹੁੰਦਾ ਹੀ ਆ। ਅਤੇ ਇਸ ਤਰ੍ਹਾਂ ਅਸੀਂ ਵੱਖਰੇ ਅਲੱਗ ਅਲੱਗ ਇਸ ਤਰ੍ਹਾਂ ਪੀਸ ਰੱਖਦੇ ਜਾਣਾ ਆ ਤੇਲ ਦੇ ਵਿੱਚ। ਜ਼ਿਆਦਾ ਤੇਲ ਨਾ ਪਾਇਓ ਜੀ, ਕਿਉਂਕਿ ਆਪਾਂ ਇਹਨਾਂ ਨੂੰ ਫਿਰ ਇਹਦੇ ਵਿੱਚੋਂ ਹੀ ਹਿਲਾਉਂਦੇ ਜਾਣਾ, ਹੇਠਾਂ ਵਾਲਾ ਪਾਸਾ ਉੱਪਰ ਕਰ ਦੇਣਾ, ਉੱਪਰ ਵਾਲਾ ਪਾਸਾ ਹੇਠਾਂ ਕਰ ਦੇਣਾ, ਤਾਂ ਬੜੇ ਆਰਾਮ ਦੇ ਨਾਲ ਇਹ ਫਰਾਈ ਹੁੰਦੇ ਆ। ਬਹੁਤ ਟੇਸਟੀ ਲੱਗਦੇ ਆ ਜੀ, ਬਹੁਤ ਜ਼ਿਆਦਾ ਟੇਸਟੀ ਲੱਗਦੇ ਆ, ਬਣਾਇਓ ਜ਼ਰੂਰ ਜੀ। ਆਪਾਂ ਤਾਂ ਬਣਾਏ ਸੀ ਜੀ, ਅਤੇ ਪ੍ਰਦੀਪ ਨੇ ਪਹਿਲਾਂ ਵੀ ਬਣਾਏ ਸੀ, ਅਤੇ ਫਿਰ ਸੋਚਿਆ ਕਿ ਪ੍ਰਦੀਪ ਨੇ ਕਿਹਾ ਕਿ ਮੰਮਾ ਤੁਸੀਂ ਰੈਸਪੀ ਦਿਓ, ਨਾਲੇ ਕਿਸੇ ਦਿਨ ਬਣਾਇਓ, ਪਰ ਅੱਜ ਪ੍ਰਦੀਪ ਨੂੰ ਪਤਾ ਨਹੀਂ ਸੀ ਕਿ ਮੈਂ ਇਹ ਘਰ 'ਚ ਇਹ ਚੀਜ਼ ਬਣਾਈ ਆ। ਬੜਾ ਉਹਨੇ ਕੋਸ਼ਿਸ਼ ਕੀਤੀ ਕਿ ਮੰਮਾ ਤੁਸੀਂ ਕੀ ਬਣਾ ਰਹੇ ਆ, ਜਦੋਂ ਸਕੂਲ ਤੋਂ ਆਈ ਕੀ ਬਣਾਇਆ ਹੈ ਨਾ, ਪਰ ਖਾਣ ਤੋਂ ਬਾਅਦ ਹੀ ਉਹਨੂੰ ਟੇਸਟ ਪਤਾ ਲੱਗਾ ਕਿ ਬਨਾਨੇ ਦਾ ਟੇਸਟ ਆ, ਬਹੁਤ ਵਧੀਆ ਲੱਗਦਾ ਸੀ। ਬਾਹਰੋਂ ਹਲਕਾ ਨਮਕੀਨ ਅਤੇ ਵਿੱਚੋਂ ਸਵੀਟ ਮਿੱਠਾ ਖਾਣ ਨੂੰ, ਅਤੇ ਬੱਚੇ ਬੜੇ ਖੁਸ਼ ਹੋ ਕੇ ਖਾਂਦੇ ਆ ਜੀ ਇਹ। ਸਾਡੇ ਘਰ ਪਹਿਲਾਂ ਇੱਕ ਵਾਰੀ ਮੈਂ ਬਣਾਏ ਸੀ, ਸਾਡੇ ਘਰ ਬੱਚੇ ਆਏ ਸੀ ਸਾਡੇ ਰਿਸ਼ਤੇਦਾਰਾਂ ਦੇ, ਤਾਂ ਬੜੇ ਖੁਸ਼ ਹੋਏ ਬੱਚੇ ਖਾ ਕੇ, ਕਿਉਂਕਿ ਬੱਚਿਆਂ ਨੂੰ ਇੱਦਾਂ ਦੀਆਂ ਚੀਜ਼ਾਂ ਬਹੁਤ ਸੋਹਣੀਆਂ ਲੱਗਦੀਆਂ ਆ। ਜਿੱਦਾਂ ਜਿਵੇਂ ਕਿ ਬੱਚੇ ਬਾਜ਼ਾਰ ਦੇ ਕੁਰਕੁਰੇ ਖਾਂਦੇ ਆ, ਅਤੇ ਉਹਨਾਂ ਨਾਲੋਂ ਤਾਂ ਇਹ ਲੱਖ ਦਰਜੇ ਬ ਵਧੀਆ ਆ, ਹੈਲਥੀ ਆ, ਸਿਹਤ ਵਾਸਤੇ ਠੀਕ ਆ, ਅਤੇ ਕੋਈ ਇਹਨਾਂ ਨੂੰ ਇੱਦਾਂ ਨਹੀਂ ਹੈਗਾ ਕਿ ਕੋਈ ਮਿਲਾਵਟ ਆ। ਆਪਾਂ ਘਰ ਦੇ ਵਿੱਚ ਬਣਾਈ ਆ, ਬਣਾਈਆਂ ਆ ਇਹ ਚੀਜ਼ਾਂ, ਇਸ ਕਰਕੇ ਤੁਸੀਂ ਇਹਨਾਂ ਨੂੰ ਬਣਾਇਆ ਕਰੋ। ਇਸ ਤਰ੍ਹਾਂ ਦੋ ਚਮਚ ਦੀ ਸਹਾਇਤਾ ਦੇ ਨਾਲ ਹਲਕਾ ਜਿਹਾ ਇਹਨਾਂ ਦੀ ਸਾਈਡ ਚੇਂਜ ਕਰ ਦੇਣੀ ਆ, ਪੱਕਿਆ ਹੋਇਆ ਪਾਸਾ ਜਿਹੜਾ ਉੱਪਰ ਕਰ ਦੇਣਾ ਆ। ਬਰਾਊਨ ਹੋ ਚੁੱਕੇ, ਗੋਲਡ ਬਰਾਊਨ, ਬਹੁਤ ਸੋਹਣਾ ਕਲਰ ਆਇਆ। ਤੁਹਾਨੂੰ ਮੈਂ ਨੇੜੇ ਕਰਕੇ ਦਿਖਾਉਂਦੀ ਆ। ਅਤੇ ਜੀ ਇਹਨਾਂ ਨੂੰ ਇਸ ਤਰ੍ਹਾਂ ਹਲਕੇ ਜਿਹੇ ਹੱਥ ਦੇ ਨਾਲ ਕਰਨਾ ਆ, ਟੁੱਟਣ ਨਾ, ਵੈਸੇ ਟੁੱਟਦੇ ਨਹੀਂ ਹੈਗੇ ਕਿਉਂਕਿ ਡਬਲ ਕੋਟਿੰਗ ਆ। ਆਹ ਦੇਖੋ ਜੀ, ਦੇਖੋ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ। ਇਸ ਤਰ੍ਹਾਂ ਤੁਸੀਂ ਬਣਾਇਆ ਕਰੋ ਜੀ ਘਰ ਦੇ ਵਿੱਚ ਚੀਜ਼, ਕੋਈ ਚੀਜ਼ ਨੂੰ ਵੇਸਟ ਨਾ ਸਮਝੋ, ਉਹਨੂੰ ਸੁੱਟੋ ਨਾ। ਹਰ ਇੱਕ ਚੀਜ਼ ਸਾਡੇ ਕੰਮ ਆਉਂਦੀ ਆ ਅਗਰ ਤੁਸੀਂ ਉਹਨੂੰ ਤਰੀਕੇ ਨਾਲ ਵਰਤੋਂਗੇ, ਬੱਚਿਆਂ ਨੂੰ ਖਵਾਓਗੇ, ਆਪਣੇ ਪਰਿਵਾਰ 'ਚ ਬਹਿ ਕੇ ਖਾਓਗੇ, ਆਪ ਖਾਓਗੇ, ਖਿਲਾਓਗੇ ਸਭ ਨੂੰ। ਅਤੇ ਕੋਈ ਆਪਣੇ ਘਰ ਦੇ ਵਿੱਚ ਗੈਸਟ ਆ ਜਾਂਦੇ ਆ, ਉਹਨਾਂ ਨੂੰ ਵੀ ਆਪਾਂ ਇਹ ਚੀਜ਼ ਸਰਵ ਕਰ ਸਕਦੇ ਹਾਂ, ਕਿਉਂਕਿ ਸਾਰੇ ਪਸੰਦ ਕਰਦੇ ਆ ਇਹੋ ਜਿਹੀਆਂ ਚੀਜ਼ਾਂ ਘਰ ਦੇ ਵਿੱਚ ਖਾਣੀਆਂ। ਮਿਲਾਵਟੀ ਚੀਜ਼ਾਂ ਤੋਂ ਬਚਾਅ ਕਰੋ ਜੀ, ਬਹੁਤ ਹਾਲਾਤ ਖਰਾਬ ਆ, ਚੀਜ਼ਾਂ ਦੇ ਵਿੱਚ ਮਿਲਾਵਟਾਂ ਆ ਰਹੀਆਂ। ਥੋੜ੍ਹਾ ਜਿਹਾ ਹੁਣ ਇਹਨੂੰ ਪੱਕਣ ਦੇਣਾ ਜੀ ਹੇਠਾਂ ਵਾਲੀ ਸਾਈਡ ਤੋਂ। ਆ ਦੇਖੋ ਜੀ, ਹੁਣ ਪੂਰੀ ਤਰ੍ਹਾਂ ਇਹ ਬਣ ਕੇ ਤਿਆਰ ਹੋ ਗਏ ਆ। ਹਲਕੇ ਜਿਹੇ ਹੱਥ ਦੇ ਨਾਲ ਆਪਾਂ ਇਹਨਾਂ ਨੂੰ ਡਿਸ਼ ਆਊਟ ਕਰਨ ਲੱਗੇ ਹਾਂ। ਲੱਗ ਰਿਹਾ ਨਾ ਜਿਵੇਂ ਕਿ ਨੌਨ ਵੈਜ ਹੁੰਦੇ ਆ, ਪਰ ਬਹੁਤ ਟੇਸਟੀ ਸੀ ਖਾਣ ਨੂੰ। ਇਸੇ ਤਰ੍ਹਾਂ ਹੀ ਆਪਾਂ ਸਾਰੇ ਪੀਸਿਸ ਜਿਹੜੇ ਆ ਇਹ ਕਰਕੇ ਕੱਢ ਲੈਣੇ ਆ, ਤਿਆਰ ਕਰ ਲੈਣੇ ਆ। ਅਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਬਣਦੇ ਬਹੁਤ ਛੇਤੀ ਆ, ਝਟਪਟ ਬਣ ਕੇ ਤਿਆਰ ਹੋ ਜਾਂਦੀ। ਇੱਦਾਂ ਦੀ ਚੀਜ਼ ਤੁਸੀਂ ਅਗਰ ਬਾਜ਼ਾਰ 'ਚੋਂ ਲਓਗੇ, ਮਹਿੰਗੀ ਮਿਲਦੀ ਆ ਔਰ ਸ਼ੁੱਧ ਨਹੀਂ ਮਿਲਦੀ, ਅਤੇ ਸਾਨੂੰ ਨਹੀਂ ਪਤਾ ਉਹਨਾਂ ਨੇ ਕਿਸ ਤਰ੍ਹਾਂ ਬਣਾਈ ਹੁੰਦੀ, ਕੀ ਕਰਦੇ ਕੀ ਨਹੀਂ ਕਰਦੇ ਹੈਗੇ। ਬੜੇ ਹਾਲਾਤ ਖਰਾਬ ਆ, ਬਹੁਤ ਜ਼ਿਆਦਾ ਦੇਖਿਆ ਜਾਂਦਾ ਹੈ। ਤੁਸੀਂ ਦੇਖਦੇ ਵੀ ਹੋ ਕਿ ਕਿੰਨੀਆਂ ਮਿਲਾਵਟਾਂ ਹੁੰਦੀਆਂ, ਕੀ ਕੁਛ ਹੁੰਦਾ ਆ। ਹਰ ਕੋਈ ਬੰਦਾ ਬਿਮਾਰ ਪਿਆ ਆ ਬਾਹਰੋਂ ਚੀਜ਼ਾਂ ਖਾਣ ਦੇ ਨਾਲ। ਇਸ ਕਰਕੇ ਤੁਸੀਂ ਆਪਣੀ ਸਿਹਤ ਦਾ ਖਿਆਲ ਰੱਖੋ, ਚੰਗਾ ਖਾਓ ਅਤੇ ਤੰਦਰੁਸਤ ਰਹੋ ਜੀ। ਲਓ ਜੀ, ਇੱਕ ਬੈਚ ਮੈਂ ਬਣ ਕੇ ਬਣਾ ਕੇ ਤਿਆਰ ਕਰ ਲਿਆ, ਦੂਸਰਾ ਹੁਣ ਮੈਂ ਫਿਰ ਇਹਨੂੰ ਫਰਾਈ ਕਰ ਰਹੀ ਹਾਂ ਜੀ। ਅਤੇ ਇਸ ਤਰ੍ਹਾਂ ਆਪਾਂ ਚੀਜ਼ ਬਣਾ ਕੇ ਤੁਸੀਂ ਇਹਨਾਂ ਨੂੰ ਨਾ, ਅਗਰ ਕੇਲੇ ਬਚ ਜਾਂਦੇ ਜਾਂ ਜ਼ਿਆਦਾ ਘਰ 'ਚ ਆ ਜਾਂਦੇ ਆ, ਤੁਸੀਂ ਇਹਨਾਂ ਨੂੰ ਇਸ ਤਰ੍ਹਾਂ ਨਾ ਬਣਾ ਕੇ ਫਰਿੱਜ ਦੇ ਵਿੱਚ ਰੱਖ ਸਕਦੇ ਆ। ਜਦੋਂ ਦਿਲ ਕੀਤਾ ਥੋੜ੍ਹੇ ਜਿਹੇ ਕੱਢ ਕੇ ਤੁਸੀਂ ਫਰਾਈ ਕਰ ਸਕਦੇ ਆ। ਅਤੇ ਅਗਰ ਜਿਹੜਾ ਮੈਂ ਬੈਟਰ ਬਣਾਇਆ, ਤੁਸੀਂ ਅਗਰ ਆਂਡਾ ਖਾਣਾ ਪਸੰਦ ਕਰਦੇ ਆ, ਤੁਸੀਂ ਬੈਟਰ ਦੀ ਜਗ੍ਹਾ ਐਗ ਵੀ ਲੈ ਸਕਦੇ ਆ। ਮੈਂ ਐਗ ਨਹੀਂ ਲਿਆ, ਅਤੇ ਅਗਰ ਤੁਸੀਂ ਚਾਹੋ ਤਾਂ ਤੁਸੀਂ ਐਗ ਲੈ ਸਕਦੇ ਆ। ਉਹਨੂੰ ਫੈਂਟ ਕੇ ਜਿਹੜਾ ਚਾਵਲ ਦਾ ਆਟਾ ਪਾਇਆ ਉਹਦੀ ਜਗ੍ਹਾ, ਅਤੇ ਉਹਦੇ ਵਿੱਚ ਇੱਕ ਚਮਚ ਕੋਰਨ ਫਲੋਰ ਪਾ ਕੇ ਅਤੇ ਤੁਸੀਂ ਆਂਡੇ ਵਿੱਚ ਵੀ ਇਹਨੂੰ ਕਰ ਸਕਦੇ ਆ। ਬਹੁਤ ਵਧੀਆ ਉਹ ਵੀ ਟੇਸਟੀ ਬਣਦਾ ਆ ਆਂਡੇ ਵਾਲਾ ਜਿਹੜਾ ਇਹ ਫਰੈਂਚ ਫਰਾਈ ਹੁੰਦੇ ਆ ਜੀ। ਵੈਸੇ ਉਹ ਵੀ ਵਧੀਆ ਖਾਣਾ, ਉਹ ਵੀ ਬੱਚਿਆਂ ਵਾਸਤੇ ਠੀਕ ਆ, ਪਰ ਜਿਹੜੇ ਨਹੀਂ ਖਾਂਦੇ ਉਹ ਇਸ ਤਰ੍ਹਾਂ ਹੀ ਇਹਨੂੰ ਬਣਾ ਕੇ ਤਿਆਰ ਕਰ ਸਕਦੇ ਆ। ਇਸੇ ਤਰ੍ਹਾਂ ਹੀ ਇਹਨੂੰ ਬਸ ਦੋ ਕੁ ਮਿੰਟ ਲੱਗਦੇ ਆ, ਦੋ ਤਿੰਨ ਮਿੰਟ ਇੱਕ ਸਾਈਡ 'ਤੇ ਅਤੇ ਦੋ ਦੋ ਤਿੰਨ ਕੁ ਮਿੰਟ ਦੂਸਰੀ, ਦੋ ਕੁ ਮਿੰਟ ਦੂਸਰੀ ਸਾਈਡ ਤੋਂ ਲੱਗਦੇ ਆ, ਅਤੇ ਇਹ ਬਹੁਤ ਛੇਤੀ ਬਣ ਜਾਂਦੇ ਆ। ਦੇਖੋ ਜੀ, ਤੁਹਾਨੂੰ ਮੈਂ ਨੇੜਿਓਂ ਕਰਕੇ ਦਿਖਾ ਰਹੀ ਹਾਂ, ਬਹੁਤ ਸੋਹਣੇ ਪੱਕ ਰਿਹਾ। ਜਿਹੜਾ ਆਇਲ ਬਚ ਜਾਂਦਾ ਆ ਜੀ, ਆਇਲ ਨੂੰ ਆਇਲ ਨੂੰ ਤੁਸੀਂ ਨਾ ਛਾਣ ਕੇ ਛਾਣਨੀ ਦੇ ਨਾਲ ਤੁਸੀਂ ਰੱਖ ਸਕਦੇ ਆ, ਦੁਬਾਰਾ ਸਾਡੇ ਕੰਮ ਆ ਜਾਂਦਾ ਹੈ। ਆਇਲ ਨੂੰ ਵੀ ਵੇਸਟ ਨਾ ਕਰਿਓ ਜੀ, ਕਿਉਂਕਿ ਇਹਨੂੰ ਛਾਣ ਕੇ ਰੱਖ ਲਓ ਅਤੇ ਉਹ ਵਧੀਆ ਰਹਿੰਦਾ ਹੈ, ਉਸ ਤਰ੍ਹਾਂ ਦਾ ਹੀ ਰਹਿੰਦਾ ਹੈ। ਤੜਕਾ ਲਗਾਉਣਾ ਹੋਵੇ ਕਿਸੇ ਦਾਲ ਸਬਜ਼ੀ ਦਾ, ਤੜਕੇ ਲਈ ਵੀ ਅਸੀਂ ਇਹਨੂੰ ਰੱਖ ਸਕਦੇ ਹਾਂ, ਜਾਂ ਫਿਰ ਕੋਈ ਹੋਰ ਪੂੜੀਆਂ ਵਗੈਰਾ ਘਰ 'ਚ ਕੋਈ ਕੋਈ ਫਰਾਈ ਚੀਜ਼ ਬਣਦੀ ਆ, ਉਹਦੇ ਵਾਸਤੇ ਆਪਾਂ ਦੁਬਾਰਾ ਇਹਨੂੰ ਯੂਜ਼ ਕਰ ਸਕਦੇ ਹਾਂ। ਪਰ ਰੱਖਿਓ ਜ਼ਰੂਰ ਜੀ, ਛਾਣ ਕੇ ਰੱਖਿਓ, ਕਿਉਂਕਿ ਇਹਦੇ ਵਿੱਚ ਥੋੜ੍ਹੇ ਬਹੁਤ ਜਿਹੜੇ ਪੀਸਿਸ ਜਿਹੇ ਹੁੰਦੇ ਆ ਉਹ ਡਿੱਗ ਜਾਂਦੇ ਆ, ਜਿੱਦਾਂ ਆਪਾਂ ਫਰਾਈ ਕਰਦੇ ਹਾਂ, ਬ੍ਰੈਡ ਕਰਮ ਦੇ ਪੀਸ ਹੁੰਦੇ ਆ। ਅਤੇ ਇਸ ਤਰ੍ਹਾਂ ਤੁਸੀਂ ਇਹਨਾਂ ਨੂੰ ਫਰਾਈ ਕਰਕੇ ਦੁਬਾਰਾ ਰੱਖ ਸਕਦੇ ਆ।
ਰੱਖ ਸਕਦੇ ਹਾਂ।
ਆਹ ਦੇਖੋ ਜੀ, ਸਾਰੇ ਆਪਾਂ ਇਸ ਤਰ੍ਹਾਂ ਕੱਢ ਲੈਣੇ ਆ ਅਤੇ ਇਹਨਾਂ ਨੂੰ ਫਰਾਈ ਉਦੋਂ ਕਰਿਆ ਕਰੋ ਜਦੋਂ ਜੀ ਤੁਸੀਂ ਖਾਣੇ ਹੋਣ। ਉਸੇ ਟਾਈਮ 'ਤੇ ਇੱਕ ਪਾਸੇ ਰੱਖ ਦਿਓ ਚਾਹ। ਗਰਮਾ ਗਰਮ ਚਾਹ ਦੇ ਨਾਲ ਬਹੁਤ ਟੇਸਟੀ ਲੱਗਦੇ ਆ। ਚਾਹ ਬਣਾ ਲਓ, ਚਾਹੇ ਤੁਸੀਂ ਕੌਫੀ ਬਣਾ ਲਓ। ਕੌਫੀ ਆ ਹੁਣ ਸਰਦੀਆਂ ਆ, ਤੁਸੀਂ ਕੌਫੀ ਵੀ ਬਣਾ ਸਕਦੇ ਆ, ਕੌਫੀ ਨਾਲ ਵੀ ਇਹਨਾਂ ਨੂੰ ਇੰਜੋਏ ਕਰ ਸਕਦੇ ਆ। ਦੇਖੋ ਕਿੰਨੇ ਵਧੀਆ ਆ, ਬਹੁਤ ਹੀ ਕਰੰਚੀ ਆ, ਸਵੀਟ ਆ, ਹਲਕੇ ਜਿਹੇ ਨਮਕੀਨ ਆ ਅਤੇ ਬੱਚੇ ਵੀ ਬਹੁਤ ਖੁਸ਼ ਹੋ ਕੇ ਖਾ ਸਕਦੇ ਕਿਉਂਕਿ ਕੋਈ ਜ਼ਿਆਦਾ ਸਪਾਈਸੀ ਨਹੀਂ ਬਣੇ ਹੈਗੇ। ਦੇਖੋ, ਇਸ ਤਰ੍ਹਾਂ ਹੀ ਆਪਾਂ ਸਾਰੇ ਬਣਾ ਕੇ ਤਿਆਰ ਕਰ ਲਏ ਆ। ਲਓ ਜੀ, ਜਿਹੜੇ ਰਹਿ ਗਏ ਉਹ ਦੁਬਾਰਾ ਫੇਰ ਆਪਾਂ ਫਰਾਈ ਕਰ ਲੈਣੇ ਆ। ਤੇਲ ਹੋਰ ਨਹੀਂ ਪਾਉਣਾ, ਉਸੇ ਤੇਲ ਦੇ ਵਿੱਚ ਬਹੁਤ ਸੌਖੇ ਤਰੀਕੇ ਦੇ ਨਾਲ ਫਰਾਈ ਹੋ ਜਾਂਦੇ ਆ। ਜ਼ਿਆਦਾ ਤੇਲ ਵੀ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਇਹਨਾਂ ਦੀਆਂ ਸਾਈਡਾਂ ਘੁਮਾ ਕੇ ਇਹਨਾਂ ਨੂੰ ਹਲਕੇ ਜਿਹੇ ਇਸ ਤਰ੍ਹਾਂ ਹੀ ਇਹਨਾਂ ਨੂੰ ਫਰਾਈ ਕਰਦੇ ਜਾਣਾ ਆ ਆਇਲ ਦੇ ਵਿੱਚ। ਦੋ ਬੈਚ ਬਣ ਗਏ, ਤਿੰਨ ਬੈਚ ਵਿੱਚ ਫਰਾਈ ਹੋ ਗਏ, ਜਿਸ ਤਰ੍ਹਾਂ ਵੀ ਮਰਜ਼ੀ ਹੋ ਗਏ, ਤੁਸੀਂ ਇਸ ਤਰ੍ਹਾਂ ਇਹਨਾਂ ਨੂੰ ਫਰਾਈ ਕਰਕੇ ਕੱਢ ਸਕਦੇ ਆ। ਟੇਸਟ ਬਹੁਤ ਵਧੀਆ ਆਉਂਦਾ ਆ, ਬਣਾ ਕੇ ਦੇਖਿਓ ਅਤੇ ਖਾ ਕੇ ਦੇਖਿਓ ਤੁਸੀਂ। ਕੇਲੇ ਜਿਹੜੇ ਆ ਨਾ, ਤੁਸੀਂ ਸੁੱਟੂਗੇ ਨਹੀਂ, ਤੁਸੀਂ ਉਹਨਾਂ ਨੂੰ ਸਗੋਂ ਲੈ ਕੇ ਆਉਂਗੇ ਘਰ ਦੇ ਵਿੱਚ, ਕਿਉਂਕਿ ਇਹ ਮੈਂ ਜਿੱਦਾਂ ਬਚੇ ਹੋਏ ਕੇਲੇ ਸੀ ਘਰ ਦੇ ਵਿੱਚ ਪਏ ਸੀ, ਕੋਈ ਵੀ ਹਰ ਕੋਈ ਦੇ ਕੇ ਲੰਘ ਜਾਂਦਾ ਸੀ, ਖਾਂਦਾ ਨਾ ਸੀ, ਅਤੇ ਮੈਂ ਸੋਚਿਆ ਕਿ ਚਲੋ ਪਹਿਲਾਂ ਵੀ ਇੱਕ ਵਾਰੀ ਡਿਸ਼ ਬਣਾਈ ਸੀ, ਅੱਜ ਵੀ ਬਣਾ ਕੇ ਤਿਆਰ ਕਰ ਸਕ ਤਿਆਰ ਕਰਦੇ ਹਾਂ ਅਤੇ ਖਾਧੇ ਬਹੁਤ ਸ਼ੌਂਕ ਨਾਲ ਆ ਅਤੇ ਕੋਈ ਵੀ ਪੀਸ ਨਹੀਂ ਬਚਿਆ ਹੈਗਾ। ਸਾਰੇ ਪੀਸ ਇੱਦਾਂ ਸ਼ੌਂਕ ਦੇ ਨਾਲ ਹੀ ਚੈੱਕ ਕਰ ਖਾਂਦੇ ਖਾਂਦੇ ਸਾਰਿਆਂ ਨੇ ਖਤਮ ਕਰ ਦਿੱਤੇ। ਲਓ ਜੀ, ਬਣਾ ਕੇ ਕਰ ਲਏ ਆ ਤਿਆਰ ਸਾਰੇ। ਦੇਖੋ ਕਿੰਨਾ ਵਧੀਆ ਇਹਨਾਂ ਦਾ ਕਲਰ ਆਇਆ ਆ ਅਤੇ ਕਿੰਨੇ ਵਧੀਆ ਮੈਂ ਕਰ ਦਿੱਤੇ ਜੀ ਸਰਵ। ਅਤੇ ਮੈਂ ਬਣਾ ਰਹੀ ਸੀ ਇਕੱਲੀ, ਕਿਉਂਕਿ ਅਗਰ ਪ੍ਰਦੀਪ ਨਾਲ ਹੁੰਦੀ ਨਾ, ਵੀਡੀਓ ਔਨ ਆਫ ਕਰਨ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੁੰਦੀ। ਮੈਂ ਇਕੱਲੀ ਬਣਾ ਰਹੀ ਸੀ, ਕਈ ਵਾਰੀ ਕੈਮਰਾ ਮੇਰੇ ਤੋਂ ਆਫ ਹੀ ਰਹਿ ਜਾਂਦਾ ਸੀ। ਆਹ ਦੇਖੋ, ਹਲਕਾ ਜਿਹਾ ਮੈਂ 'ਤੇ ਕਾਲਾ ਨਮਕ ਪਾਇਆ, ਹਲਕਾ ਜਿਹਾ ਬਲੈਕ ਸੋਲਟ ਪਾਇਓ ਜੀ, ਸੇ ਦੂਸਰਾ ਨਮਕ ਨਾ ਪਾਇਓ, ਨਾ ਸੇਂਧਾ ਨਮਕ ਪਾਇਓ, ਨਾ ਦੂਜਾ ਪਾਇਓ, ਬਲੈਕ ਸੋਲਟ ਹਲਕਾ ਜਿਹਾ ਪਾਇਓ। ਅਤੇ ਹੁਣ ਮੈਂ ਇਹਦੇ ਉੱਤੇ ਪਾ ਰਹੀ ਹਾਂ ਜੀ ਸੈਸਮੀਨ ਸੀਡ, ਜਿਹੜੇ ਵਾਈਟ ਤਿਲ ਹੁੰਦੇ ਆ, ਉਹ ਤੁਸੀਂ ਪਾ ਸਕਦੇ ਆ। ਅਤੇ ਹਲਕੇ ਜਿਹੇ ਮੈਂ ਚਿੱਲੀ ਫਲੈਕਸ ਪਾ ਰਹੀ ਹਾਂ। ਆਹ ਦੇਖੋ, ਆਹ ਦੇਖੋ, ਤੁਹਾਨੂੰ ਦਿਖਾ ਰਹੀ ਹਾਂ, ਵਾਈਟ ਤਿਲ ਹੁਣ ਪਾ ਰਹੀ ਹਾਂ। ਅਤੇ ਆਹ ਦੇਖੋ ਜੀ, ਕਿਉਂਕਿ ਜਿਹੜੇ ਤਿਲ ਤਿਲ ਹੁੰਦੇ ਆ ਆਪਾਂ ਇਹ ਗਰਮ ਗਰਮ 'ਤੇ ਹੀ ਪੈਂਦੇ ਆ ਅਤੇ ਇਹਨਾਂ ਦਾ ਜਿਹੜਾ ਟੇਸਟ ਇੱਕ ਨੱਟੀ ਫਲੇਵਰ ਜਿਹਾ ਬਹੁਤ ਸੋਹਣਾ ਆਉਂਦਾ ਆ ਖਾਣ ਦੇ ਨਾਲ, ਇੱਕ ਕਰੰਚ ਆਉਂਦਾ ਆ ਤਿਲਾਂ ਦਾ ਵੀ। ਇਹ ਮੈਂ ਰੋਸਟ ਕੀਤੇ ਹੋਏ ਆ, ਡਰਾਈ ਰੋਸਟ ਕਰਕੇ ਰੱਖੇ ਹੋਏ ਆ ਜੀ। ਅਤੇ ਇਸ ਤਰ੍ਹਾਂ ਆਹ ਹੈਗਾ ਜੀ ਹਲਕਾ ਜਿਹਾ ਚਾਟ ਮਸਾਲਾ, ਚਾਟ ਮਸਾਲਾ ਲੈ ਲਓ, ਚਾਹੇ ਤੁਸੀਂ ਆਮਚੂਰ ਪਾਊਡਰ ਲੈ ਲਓ, ਕੋਈ ਵੀ ਚੀਜ਼ ਲੈ ਲਓ, ਤੁਸੀਂ ਉਹ ਵੀ ਪਾ ਸਕਦੇ ਆ। ਅਤੇ ਇਹ ਹੈਗਾ ਜੀ ਡੈਸੀਕੇਟਡ ਕੋਕੋਨਟ, ਇਹਦਾ ਵੀ ਫਲੇਵਰ ਬਹੁਤ ਵਧੀਆ ਆਉਂਦਾ ਆ ਇਹਦੇ ਉੱਤੇ। ਅਗਰ ਤੁਹਾਡੇ ਕੋਲ ਡੈਸੀਕੇਟਡ ਕੋਕੋਨਟ ਹੈਗਾ ਪਾ ਦਿਓ, ਨਹੀਂ ਤਾਂ ਤੁਸੀਂ ਇਹਨੂੰ ਸਕਿੱਪ ਕਰ ਦਿਓ ਅਤੇ ਬਾਕੀ ਚੀਜ਼ਾਂ ਜ਼ਰੂਰ ਪਾਇਓ ਜੀ। ਅਤੇ ਨਾਲ ਲੈ ਲਈ ਹੈਗੀ ਚਾਹ। ਅਤੇ ਆਹ ਦੇਖੋ ਪੀਸ ਮੈਂ ਪਹਿਲਾਂ ਤੋੜ ਲਿਆ ਸੀ ਅਤੇ ਆਹ ਦੇਖੋ ਇਹ ਪੀਸ ਟੁੱਟ ਗਿਆ ਸੀਗਾ, ਮੈਂ ਪਹਿਲਾਂ ਤੋੜ ਲਿਆ ਸੀ, ਵੀਡੀਓ ਮੇਰੇ ਤੋਂ ਔਨ ਨਹੀਂ ਹੋਈ ਸੀਗੀ, ਇਸ ਕਰਕੇ ਮੈਂ ਤੁਹਾਨੂੰ ਹੋਰ ਪੀਸ ਤੋੜ ਕੇ ਦਿਖਾਉਣ ਲੱਗੀ ਹਾਂ। ਆਹ ਦੇਖੋ ਜੀ, ਦੇਖੋ ਕਿੰਨੇ ਵਧੀਆ ਅੰਦਰੋਂ ਸੋਫਟ ਆ, ਬਾਹਰੋਂ ਕਰੰਚੀ ਆ, ਬਹੁਤ ਹੀ ਜ਼ਿਆਦਾ ਟੇਸਟੀ ਸੀ। ਨਾਲ ਹਲਕੀ ਜਿਹੀ ਹਰੀ ਮਿਰਚ ਲੈ ਲਓ, ਬਹੁਤ ਜ਼ਿਆਦਾ ਸਪਾਈਸੀ ਨਾ ਲਿਓ, ਅਤੇ ਹਰੀ ਮਿਰਚ ਦੇ ਨਾਲ ਖਾ ਕੇ ਇੰਜੋਏ ਕਰੋ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਆ। ਅਤੇ ਮੈਂ ਹੁਣ ਮਿਲਦੀ ਹਾਂ ਨੈਕਸਟ ਵੀਡੀਓ ਦੇ ਵਿੱਚ, ਨਵੀਂ ਰੈਸਪੀ ਲੈ ਕੇ ਆਉਂਗੀ। ਅਤੇ ਤੁਸੀਂ ਇਸ ਰੈਸਪੀ ਨੂੰ ਬਹੁਤ ਬਹੁਤ ਸਾਰਾ ਪਿਆਰ ਦਿਓ, ਬਣਾ ਕੇ ਦੇਖਿਓ, ਖਾ ਕੇ ਦੇਖਿਓ, ਬਹੁਤ ਵਧੀਆ। ਦੇਖੋ ਤੁਸੀਂ ਉੱਪਰੋਂ ਕਰੰਚ ਲੇਅਰ ਕਿੰਨੀ ਆ ਅਤੇ ਅੰਦਰੋਂ ਜਿਹੜਾ ਬਨਾਨਾ ਬਿਲਕੁਲ ਸੋਫਟ ਆ। ਇੱਕ ਬਹੁਤ ਹੀ ਵਧੀਆ, ਬਹੁਤ ਹੀ ਅਮੇਜ਼ਿੰਗ ਟੇਸਟ ਆਉਂਦਾ ਆ। ਬਣਾਇਓ ਜ਼ਰੂਰ ਜੀ, ਇੰਜੋਏ ਕਰੋ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਹੱਸਦੇ ਵਸਦੇ ਰਹੋ ਜੀ। ਚੀਜ਼ਾਂ ਬਣਾਉਂਦੇ ਰਹੋ ਘਰ 'ਚ ਸਾਫ਼ ਸੁਥਰੇ ਜਾਂ ਤਰੀਕੇ ਦੇ ਨਾਲ, ਬਾਹਰੋਂ ਖਾਣੀਆਂ ਅਵਾਇਡ ਕਰੋ, ਚੰਗਾ ਖਾਓ ਅਤੇ ਤੰਦਰੁਸਤ ਰਹੋ ਜੀ। ਆਪਣਾ ਖਿਆਲ ਰੱਖਣਾ, ਆਪਣੇ ਪਰਿਵਾਰ ਦਾ ਖਿਆਲ ਰੱਖਣਾ, ਦੁਆਵਾਂ ਅਸੀਸਾਂ ਦੇ ਵਿੱਚ ਮੇਰੇ ਪਰਿਵਾਰ ਨੂੰ ਮੈਨੂੰ ਵੀ ਯਾਦ ਰੱਖਣਾ। ਅਤੇ ਹੁਣ ਮੈਂ ਮਿਲਦੀ ਹਾਂ ਨੈਕਸਟ ਵੀਡੀਓ ਵਿੱਚ। ਰੱਬ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਵਾਹਿਗੁਰੂ ਚੜ੍ਹਦੀਆਂ ਕਲਾ 'ਚ ਰੱਖੇ, ਆਪਣਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ, ਖੁਸ਼ ਰਹੋ, ਆਬਾਦ ਰਹੋ, ਹੱਸਦੇ ਵਸਦੇ ਰਹੋ ਜੀ।